ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Jagran ਵੈਬ ਟੀਵੀ। ਚਾਰ ਦਿਨ ਪਹਿਲਾਂ ਜਗਰਾਉਂ 'ਚ ਦਿਨ ਦਿਹਾੜੇ ਕਮਲ ਚੌਂਕ ਵਿੱਚ ਸਥਿਤ ਕੰਡਾ ਜਿਊਲਰਸ ਦੇ ਬਾਹਰ ਨਕਾਬਪੋਸ਼ਾਂ ਵੱਲੋਂ ਗੋਲੀ ਚਲਾ ਕੇ ਦੁਕਾਨ ਤੇ ਕੀਤੇ ਗਏ ਫਾਇਰ ਦੀ ਘਟਨਾ ਨੂੰ ਪੁਲਿਸ ਨੇ ਸੁਲਝਾ ਲਿਆ ਹੈ। ਜਗਰਾਉਂ ਪੁਲਿਸ ਦੀ ਸਪੈਸ਼ਲ ਟੀਮ ਨੇ ਇਸ ਕਾਂਡ ਵਿੱਚ ਸ਼ਾਮਲ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਵੱਲੋਂ ਵਾਰਦਾਤ ਸਮੇਂ ਵਰਤਿਆ ਪਿਸਟਲ ਵੀ ਬਰਾਮਦ ਕਰ ਲਿਆ ਗਿਆ ਹੈ। ਐਸਐਸਪੀ ਡਾਕਟਰ ਅੰਕੁਰ ਗੁਪਤਾ ਦਾ ਕਹਿਣਾ ਹੈ ਕਿ ਇਹਨਾਂ ਦੋਵਾਂ ਨੇ ਫਿਰੌਤੀ ਲਈ ਇਹ ਵ- ਕਾ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿਸ ਨੂੰ ਲੈ ਕੇ ਜਗਰਾਉਂ ਪੁਲਿਸ ਨੇ ਚਾਰ ਦਿਨਾਂ ਦੇ ਵਿੱਚ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਘਟਨਾ ਦੇ ਵਿੱਚ ਇਹਨਾਂ ਦੇ ਤਿੰਨ ਹੋਰ ਸਾਥੀ ਨਾਮਜ਼ਦ ਹੋਏ ਹਨ, ਜਿਨ੍ਹਾਂ ਵੱਲੋਂ ਵੀ ਇਸ ਦੇ ਨਾਲ ਸਹਿਯੋਗ ਕੀਤਾ ਗਿਆ ਹੈ। ਉਹਨਾਂ ਦੀ ਗ੍ਰਿਫਤਾਰੀ ਦੇ ਲਈ ਜਿਹੜੀ ਛਾਪਾਮਾਰੀ ਕੀਤੀ ਜਾ ਰਹੀ ਹੈ। ਜਗਰਾਉਂ ਤੋਂ ਪੱਤਰਕਾਰ ਸੰਜੀਵ ਗੁਪਤਾ ਦੇ ਨਾਲ ਕੈਮਰਾਮੈਨ ਦਿਨੇਸ਼ ਸ਼ਰਮਾ।
ਹੈ ਜੀ, ਅਠਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਕਮਲ ਚੌਂਕ ਦੇ ਵਿੱਚ ਸ਼ਾਮ ਨੂੰ ਅ, ਕੰਡਾ ਜੁਐਲਰਸ ਤੇ ਅ, ਇੱਕ ਫਾਇਰ ਹੋਇਆ ਸੀ। ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਇਹ ਵਾਰਦਾਤ ਨੂੰ ਅੰਜਾਮ ਦੇ ਕੇ ਗਏ ਸੀ। ਸੋ ਇਹ ਬਲਾਈਂਡ ਕੇਸ ਦੀ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਹੋਏ ਅ, ਮੁਕੱਦਮਾ ਨੰਬਰ ਇੱਕ ਸੌ ਬਹੱਤਰ ਬਟਾ ਪੱਚੀ ਅੰਡਰ ਇੱਕ ਸੌ ਨੌਂ ਬੀਐਨਐਸ, ਪੱਚੀ ਸਤਾਈ ਚੁਰੰਜਾ ਨਾਲ ਅਸਲਾ ਐਕਟ ਥਾਣਾ ਸਿਟੀ ਜਗਰਾਉਂ ਦੇ ਵਿੱਚ ਅ, ਦਰਜ ਕੀਤਾ ਗਿਆ। ਉਹਦੀ ਤਫਤੀਸ਼ ਸ਼ੁਰੂ ਕੀਤੀ ਗਈ ਅ, ਤੇ ਸਾਨੂੰ ਅ, ਸਫਲਤਾ ਹਾਸਲ ਹੋਈ ਜਦੋਂ ਕੱਲ ਮਿਤੀ ਇੱਕ ਅਗਸਤ ਨੂੰ ਅਸੀਂ ਅ, ਜਿਹੜੇ ਅ, ਬੰਦੇ ਨੂੰ ਅਸੀਂ ਇਹ ਟਰੇਸ ਕਰ ਲਿਆ ਤੇ ਦੋ ਬੰਦੇ ਇਹ ਪੂਰੇ ਗੈਂਗ ਚੋਂ ਅਸੀਂ ਫੜ ਵੀ ਲਏ ਆ, ਜਿਨ੍ਹਾਂ ਦੇ ਨਾਮ ਗਗਨਦੀਪ ਉਰਫ ਘੁੱਦੂ ਪੁੱਤਰ ਕਿਸ਼ਨ ਲਾਲ, ਅ, ਇਹ ਥਾਣਾ ਸਿਟੀ ਜਗਰਾਉਂ ਕੋਠੇ ਬੱਗੂ ਏਰੀਆ ਦਾ ਰਹਿਣ ਵਾਲਾ ਹੈ। ਤੇ ਦੂਸਰਾ ਬੰਦਾ ਜਿਹੜਾ ਇਸ ਮੁਕੱਦਮੇ 'ਚ ਅਰੈਸਟ ਹੋਇਆ, ਉਹਦਾ ਨਾਮ ਲਿਆਕਤ ਅਲੀ ਉਰਫ ਅਲੀ, ਵਾਸੀ ਅ, ਅਗਵਾੜ ਲੋਪੋ ਦਾ ਰਹਿਣ ਵਾਲਾ ਹੈ। ਅ, ਇਹਨਾਂ ਦੋਨਾਂ ਬੰਦਿਆਂ ਤੋਂ ਸਾਨੂੰ ਇੱਕ ਰਿਵਾਲਵਰ ਮਿਲਿਆ ਜਿਹੜਾ ਕ੍ਰਾਈਮ 'ਚ ਯੂਜ਼ ਹੋਇਆ ਸੀ। ਇਹ ਬੱਤੀ ਬੋਰ ਮੇਕ ਦਾ ਹੈਗਾ, ਦੋ ਮੈਗਜ਼ੀਨ ਤੇ ਚਾਰ ਜਿਹੜੇ ਹੈਗੇ ਨੇ ਜਿੰਦਾ ਕਾਰਤੂਸ ਵੀ ਅ, ਸਾਨੂੰ ਬਰਾਮਦ ਹੋਏ ਆ। ਸੋ ਇਹ ਜਿਹੜਾ ਇੱਕ ਬਲਾਈਂਡ ਕੇਸ ਸੀਗਾ, ਇਹਨੂੰ ਆਪਾਂ ਟਰੇਸ ਕਰ ਲਿਆ ਤੇ ਬੰਦੇ ਅਰੈਸਟ ਹੋ ਗਏ ਆ।
ਸਰ, ਪਤਾ ਲੱਗਿਆ ਕਿ ਕਿਉਂ ਚਲਾਈ ਸੀ ਇਹਨਾਂ ਨੇ?
ਸਰ, ਕਿਉਂ ਚਲਾਈ ਸੀ ਗੋਲੀ, ਕਾਰਨ ਕੀ ਸੀ?
ਬੇਸਿਕਲੀ ਜੀ, ਇਹਦਾ ਮੇਨ ਇਹਨਾਂ ਦਾ ਮਕਸਦ ਇਹ ਸੀਗਾ ਵੀ ਡਰਾ ਕੇ ਉਹਨਾਂ ਤੋਂ ਪੈਸੇ ਲੈਣਾ। ਉਹਨਾਂ ਨੂੰ ਕਾਲ ਵੀ ਆਈ ਸੀ। ਇਹ ਲੋਕਲ ਗੈਂਗਸਟਰ ਟਾਈਪ ਹੀ ਹੈਗੇ ਨੇ ਬੰਦੇ, ਮਾੜੇ ਬੰਦੇ ਆ। ਇਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਹੈ, ਜਿਵੇਂ ਜਿਹੜਾ ਲਿਆਕਤ ਹੈ ਉਹਦੇ ਦੋ ਪਰਚੇ ਦਰਜ ਹੈ, ਅ, ਦੋ ਹਜ਼ਾਰ ਤੇਈ ਦਾ ਇੱਕ, ਇੱਕ ਪੱਚੀ ਦਾ ਹੀ ਮੁਕੱਦਮਾ ਹੈ, ਚੋਰੀ ਦੇ ਅ, ਪਰਚੇ ਦਰਜ ਹੈ ਅ, ਬਹਿਰਾਮ ਥਾ- ਥਾਣੇ ਨਵਾਂ ਸ਼ਹਿਰ ਦੇ। ਤੇ ਜਿਹੜਾ ਗਗਨਦੀਪ ਹੈਗਾ, ਇਹ ਤੇ ਐਨਡੀਪੀਐਸ ਦਾ ਪਰਚਾ ਦਰਜ ਹੈ। ਸੋ ਇਹ ਪੁਰਾਣੇ ਅ, ਮਤਲਬ ਕ੍ਰਿਮੀਨਲ ਹੈਗੇ ਨੇ ਤੇ ਲੋਕਲ ਐਵੇਂ ਕਾਲਸ ਕਰਕੇ ਡਰਾ ਕੇ ਵੀ ਅਸੀਂ ਕੋਈ ਪੈਸੇ ਲੈ ਲਾਂਗੇ, ਉਸ ਤਰ੍ਹਾਂ ਦਾ ਇਹਨਾਂ ਦਾ ਸੀਗਾ। ਬਟ ਸਾਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਆਪਾਂ ਇਹਨਾਂ ਨੂੰ ਅਰੈਸਟ ਕਰਕੇ ਅ, ਤੇ ਅ, ਮੁਕੱਦਮਾ ਟਰੇਸ ਕਰ ਲਿਆ।
ਸਰ, ਗੈਂਗ ਨਾਲ ਜੁੜੇ ਹੋਏ ਜੀ ਇਹ ਕਿਸੇ ਗੈਂਗ ਨਾਲ?
ਇਹ ਲੋਕਲ ਕ੍ਰਿਮੀਨਲ ਹੈਗੇ ਜੀ, ਅਹ, ਇਹ ਮਤਲਬ ਲੋਕਲੀ ਜਿਵੇਂ ਹੁੰਦੇ ਆ ਨਾ ਵੀ ਅਹ, ਬਾਹਰ ਸੋਸ਼ਲ ਮੀਡੀਆ ਤੇ ਕਿਸੇ ਨਾਲ ਗੱਲ ਕਰ ਲਈ, ਉੱਥੋਂ ਫੋਨ ਕਰਾਤਾ, ਸੋ ਇਦਾਂ ਹੀ ਹੈ, ਲੋਕਲ ਗੈਂਗ ਹੈ, ਕਿਸੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗ ਦਾ ਪਾਰਟ ਨਹੀਂ। ਇਹਨਾਂ ਨੇ ਲੋਕਲ ਹੀ ਇੱਕ ਆਪਣਾ ਗਿਰੋਹ ਬਣਾਇਆ, ਟਾਈਪ ਬਣਾਇਆ ਹੋਇਆ ਸੀ।
ਕਿੰਨੇ ਪੈਸੇ ਦੀ ਮੰਗ ਕੀਤੀ ਸਰ? ਕਿੰਨੇ ਪੈਸੇ ਦੀ ਮੰਗ ਕੀਤੀ ਸੀ?
ਅਹ, ਇਹ ਤਾਂ ਹੁਣ ਇਨਵੈਸਟੀਗੇਸ਼ਨ 'ਚ ਪਤਾ ਚੱਲੂਗਾ ਜੀ। I think ਇਹ ਇਹ ਤੁਹਾਨੂੰ ਦੱਸ ਦਿੰਦੇ ਆ ਜੀ ਕੀ ਐਗਜ਼ੈਕਟਲੀ ਹੈਗਾ।
ਕਿੱਥੋਂ ਫੜੇ ਗਏ ਸਰ?
ਇਹ ਜੀ ਆਪਣਾ ਅਰੈਸਟ ਕਿੱਥੋਂ ਹੋਈ ਹੈ?
ਸਰ,
ਨਹਿਰ ਦੇ ਨੇੜੇ ਜੀ, ਅਖਾੜਾ ਪੁਲ ਨਹਿਰ।
ਅਖਾੜਾ ਪੁਲ ਨਹਿਰ ਦੇ ਨੇੜੇ ਹੋਏ ਆ ਜੀ ਇਹ। ਉੱਥੇ ਨਾਕਾ ਲਗਾਇਆ ਹੋਇਆ ਸੀ। ਇਨਫੋਰਮੇਸ਼ਨ ਬੇਸਡ ਹੀ ਹੈਗਾ ਆਪਰੇਸ਼ਨ, ਕਿਉਂਕਿ ਅਸੀਂ ਇਹਨਾਂ ਪਿੱਛੇ ਲੱਗੇ ਹੋਏ ਸੀ। ਸਾਨੂੰ ਇਨਫੋਰਮੇਸ਼ਨ ਸੀ ਇਹਨਾਂ ਦੇ ਨਾ ਸੀਸੀਟੀਵੀ ਕੈਮਰਾ ਜਦੋਂ ਅਸੀਂ ਚੈੱਕ ਕਰ ਰਹੇ ਸੀ, ਸੋ ਇਹਨਾਂ ਦੇ ਚਿਹਰੇ ਕਲੀਅਰ ਹੋ ਗਏ। ਸਾਡੇ ਬੰਦਿਆਂ ਨੇ ਆਇਡੈਂਟੀਫਾਈ ਕਰ ਲਿਆ ਕਿ ਇਹ ਬੰਦਾ ਪਹਿਲਾਂ ਚੋਰੀਆਂ ਚੋਰੀਆਂ ਕਰਦਾ ਸੀ ਸ਼ਹਿਰ ਦੇ ਵਿੱਚ ਵੀ। ਸੋ ਉੱਥੋਂ ਸਾਨੂੰ ਆਇਡੈਂਟੀਫਾਈ ਹੋਇਆ, ਫਿਰ ਉੱਥੋਂ ਅਸੀਂ ਟਰੈਪ ਲਗਾਇਆ ਤੇ ਹਾਂਜੀ।
ਮੋਟਰਸਾਈਕਲ ਵੀ ਫੜਿਆ ਗਿਆ ਲਾਲਾ ਕੋਲ?
ਜਿਹੜੇ ਮੋਟਰਸਾਈਕਲ ਤੇ ਇਹਨਾਂ ਨੇ ਵਾਰਦਾਤ ਕੀਤੀ ਸੀ?
ਮੋਟਰਸਾਈਕਲ ਬਰਾਮਦ ਹੋਇਆ ਜੀ ਜਿਹੜਾ?
ਨਹੀਂ, ਉਹ ਹਲੇ ਨਹੀਂ ਹੋਇਆ ਬਰਾਮਦ, ਮੋਟਰਸਾਈਕਲ ਨਹੀਂ ਹੋਇਆ ਬਰਾਮਦ।
ਵਾਰਦਾਤ ਕਰਨ ਤੋਂ ਕਿੱਥੇ ਰਹੇ ਜੀ ਇਹ?
ਪਹਿਲਾਂ ਵੀ ਇਹਨਾਂ ਨੇ ਕੋਈ ਫਰੋਤੀ ਲਈ ਹੈ ਕਿਸੇ ਕੋਲੋਂ? ਇਦਾਂ ਦੀ ਫਰੋਤੀ ਪਹਿਲਾਂ ਵੀ ਲਈ ਹੈ?
ਨਹੀਂ, ਪਹਿਲਾਂ ਕੋਈ ਕੇਸ ਨਹੀਂ ਹੈ ਜੀ ਇਸ ਤਰ੍ਹਾਂ ਦਾ। ਪਹਿਲਾਂ ਕੋਈ ਇਹ ਨਹੀਂ, ਫਰਸਟ ਕੇਸ ਹੀ ਸੀਗਾ ਫਰਸਟ। ਇਹ ਬੇਸਿਕਲੀ ਰੈਕੀ ਮੋਡਿਊਲ ਦੇ ਬੰਦੇ ਸੀਗੇ। ਇਹਨਾਂ ਨੂੰ ਫਰਸਟ ਕੇ ਇਹਨਾਂ ਨੇ ਅਟੈਂਪਟ ਕੀਤਾ ਤੇ ਉਦੋਂ ਹੀ ਇਹ ਪੁਲਿਸ ਦੇ ਹੱਥੇ ਚੜ੍ਹ ਗਏ।
ਸਰ, ਇਹਨਾਂ ਨੇ ਵਾਰਦਾਤ ਤੋਂ ਪਹਿਲਾਂ ਫਿਰੌਤੀ ਮੰਗੀ ਜਾਂ ਬਾਅਦ ਦੇ ਵਿੱਚ ਕੋਈ ਇਹ ਹੋਇਆ ਕਿ
ਨਹੀਂ, ਬਾਅਦ ਚ ਹੀ, ਬਾਅਦ ਜਦੋਂ ਤੱਕ ਵਾਰਦਾਤ ਹੋਈ ਉਦੋਂ ਤੱਕ ਕੋਈ ਕਾਲ ਵਗੈਰਾ ਨਹੀਂ ਆਈ, ਉਹ ਤੋਂ ਬਾਅਦ ਹੀ ਕਾਲ ਆਈ ਵਿਕਟਿਮ ਨੂੰ।
ਸਰ, ਟਾਰਗੇਟ ਇਹੀ ਸੀ ਜੀ ਇਹਨਾਂ ਦਾ?
ਹਾਂਜੀ।
ਟਾਰਗੇਟ ਇਹੀ ਸੀਗਾ ਸੁਨਿਆਰਾ ਕੇ?
ਜੀ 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 ਟਾਰਗੇਟ ਹੀ ਸੀ, ਟਾਰਗੇਟ ਸੀ। ਬੇਸਿਕਲੀ ਇਹਨਾਂ ਨੇ ਇਹਨਾਂ ਨੇ ਇਹ ਦੇਖਿਆ ਜੀ, ਜੋ ਇਹਨਾਂ ਦੀ ਅਹ, ਜਦੋਂ ਪੁੱਛਗਿੱਛ ਸਾਡੇ ਕੋਲ ਆਇਆ, ਵੈਸੇ ਤਾਂ ਕੱਲ੍ਹ ਹੀ ਅਰੈਸਟ ਹੋਏ ਆ, ਅੱਜ ਪੇਸ਼ ਕਰਕੇ ਰਿਮਾਂਡ ਲਵਾਂਗੇ, ਬਟ ਜੋ ਪ੍ਰੀਲਿਮਿਨਰੀ ਤੌਰ ਤੇ ਪੁੱਛਗਿੱਛ ਆਇਆ ਹੈ, ਉਹ ਇਹੀ ਆਇਆ ਕਿ ਇਹ- ਇਹਨਾਂ ਨੇ ਸੋਚਿਆ ਵੀ ਅਹ, ਜਿੱਥੇ ਈਜ਼ੀਲੀ ਅਸੀਂ ਐਸਕੇਪ ਕਰ ਜਾਂਗੇ, ਕਿਉਂਕਿ ਉਹ ਕੋਨੇ ਦੀ ਦੁਕਾਨ ਸੀ, ਉੱਥੋਂ ਐਸਕੇਪ ਰੂਟ ਬੜਾ ਈਜ਼ੀ ਸੀਗਾ, ਤਾਂ ਇਸ ਕਰਕੇ ਇਹਨਾਂ ਨੇ ਉਹ ਸ਼ਾਪ ਨੂੰ ਚੁਣਿਆ। ਅਦਰਵਾਈਜ਼ ਮਤਲਬ ਇਹਨਾਂ ਦਾ ਜਿਹੜਾ ਮੇਨ ਮਕਸਦ ਸੀਗਾ ਉਹ ਡਰਾ- ਡਰਾਉਣਾ ਹੀ ਸੀਗਾ। ਪਰ ਅਹ, ਸਾਡੀ ਪੁਲਿਸ ਨੇ ਬੜਾ ਵਧੀਆ ਕੰਮ ਕੀਤਾ, ਸੀਆਈਏ ਇੰਚਾਰਜ ਦੀ ਟੀਮਸ ਨੇ, ਨਾਲ ਡੀਐਸਪੀ ਜਗਰਾਉਂ ਤੇ ਡੀਐਸਪੀ ਡੀ ਦੀ ਟੀਮਸ ਨੇ। ਇਹਨਾਂ ਨੂੰ ਬੜਾ ਜਲਦੀ ਅਸੀਂ ਟਰੇਸ ਕਰਕੇ ਅਰੈਸਟ ਕਰ ਲਿਆ।
ਸਰ, ਫਿਰੌਤੀ ਫੋਨ ਫੋਨ ਤੇ ਮੰਗੀ?
ਸਰ, ਅਸਲਾ ਕਿੱਥੋਂ ਲਿਆ ਜੀ ਇਹਨਾਂ ਨੇ?
ਜੀ ਜੀ।
ਅਸਲਾ ਕਿੱਥੋਂ ਲਿਆ ਜੀ?
ਕੋਈ ਵੀਡੀਓ?
ਹਾਂਜੀ।
ਅਸਲਾ ਜੀ।
ਇਹ ਅਸਲਾ ਜਿਹੜਾ ਹੈਗਾ ਇਸ ਤੋਂ ਬਰਾਮਦ ਹੋਇਆ। ਹੁਣ ਪੁੱਛਗਿੱਛ ਕਰਾਂਗੇ ਜੀ ਕਿੱਥੋਂ ਕਿੱਥੋਂ ਲੈ ਕੇ ਆਇਆ ਹੈਗਾ, ਕਿ- ਅਹ ਕਿਹੜਾ ਬੰਦਾ ਇਹਨੂੰ ਸਪਲਾਈ ਕੀਤਾ। ਇਹਦੇ ਵਿੱਚ ਸਾਨੂੰ ਤਿੰਨ ਬੰਦੇ ਹੋਰ ਵੀ ਫਿਗਰ ਆਊਟ ਹੋਏ ਆ, ਉਹ ਅਰੈਸਟ ਕਰਨੇ ਬਾਕੀ ਹੈ। ਪੂਰਾ ਇਹ ਤੇ ਚਾਰ ਪੰਜ ਬੰਦਿਆਂ ਦਾ ਗੈਂਗ ਬਣਾਇਆ ਹੋਇਆ ਸੀ, ਉਹ ਅਰੈਸਟ ਹੋ ਗਿਆ। Because of investigation ਜਿਹੜੀ ਚੱਲ ਰਹੀ ਹੈ ਸਾਡੀ, ਉਹਦੇ ਕਰਕੇ ਅਸੀਂ ਤੁਹਾਨੂੰ ਡਿਸਕਲੋਜ਼ ਨਹੀਂ ਕਰ ਸਕਦੇ, ਬਟ ਉਹ ਸਾਨੂੰ ਆਇਡੈਂਟੀਫਾਈ ਹੋ ਗਏ ਆ। ਉਹਨਾਂ ਦੇ ਪਿੱਛੇ ਵੀ ਅਹ, ਸਾਡੀਆਂ ਪਾਰਟੀਆਂ ਲੱਗੀਆਂ ਹੋਈਆਂ ਨੇ। ਅਸੀਂ ਟੈਕਨੀਕਲ ਇਨਪੁਟਸ ਗੈਦਰ ਕਰਕੇ ਉਹਨਾਂ ਨੂੰ ਜਲਦੀ ਅਰੈਸਟ ਕਰਨਾ।
ਸਰ, ਕੁਝ ਪਤਾ?